ਦੁਨੀਆ ਵਾਲਿਓ, ਇਸ਼ਕ ਨਾ ਕਰੇ ਕੋਈ, ਤੇ ਇਹ ਵਸਦੇ ਘਰਾਂ ਨੂੰ ਉਜਾੜਦਾ ਜੇ। ਤਰਸ ਕਰੇ ਨਾ ਅੱਲ੍ਹੜ ਜਵਾਨੀਆਂ ਤੇ, ਤੇ ਜਿੰਦ ਮੌਤ ਦੇ ਘਾਟ ਉਤਾਰਦਾ ਜੇ। ਪਿਆਰ ਤੇਰਾ ਮੇਰਾ ਜਦੋਂ ਚੰਨਾ ਹੋ ਗਿਆ, ਵੈਰੀ ਚੰਦਰਾ ਜਹਾਨ ਸਾਰਾ ਹੋ ਗਿਆ। ਪਿਆਰ ਤੇਰਾ ਮੇਰਾ ਜਦੋਂ ਚੰਨਾ ਹੋ ਗਿਆ, ਵੈਰੀ ਚੰਦਰਾ ਜਹਾਨ ਸਾਰਾ ਹੋ ਗਿਆ। ਸਾਰੇ ਜੱਗ ਕੋਲੋਂ ਤੈਨੂੰ ਮੈਂ ਛੁਪਾਵਾਂ ਵੇ, ਦੁਨੀਆ ਦਾ ਡਰ ਕੱਢ ਕੇ ਭੱਜੀ ਤੇਰੇ ਮੈਂ ਪਿਆਰ ਵਿੱਚ ਆਵਾਂ ਵੇ। ਦੁਨੀਆ ਦਾ ਡਰ ਕੱਢ ਕੇ ਭੱਜੀ ਤੇਰੇ ਮੈਂ ਪਿਆਰ ਵਿੱਚ ਆਵਾਂ ਵੇ, ਦੁਨੀਆ ਦਾ ਡਰ ਕੱਢ ਕੇ। ਉਹ ਜਿਹੜਾ ਦੁਨੀਆ ਦੀ ਅੱਖ ਥੱਲੇ ਆ ਜਾਵੇ, ਧੋਖਾ ਮੱਲੋ ਮੱਲੀ ਚੰਨੀਏ ਨੀ ਖਾ ਜਾਵੇ। ਦੁਨੀਆ ਦੀ ਅੱਖ ਥੱਲੇ ਆ ਜਾਵੇ, ਧੋਖਾ ਮੱਲੋ ਮੱਲੀ ਚੰਨੀਏ ਨੀ ਖਾ ਜਾਵੇ। ਦੱਸ ਕਿਹੜਾ ਤੇਥੋਂ ਭੇਦ ਮੈਂ ਛੁਪਾਵਾਂ ਨੀ, ਦਿਲ ਵਿੱਚੋਂ ਦੂਰ ਕੱਢ ਕੇ। ਦੱਸ ਕਿਹੜੀ ਜਗ੍ਹਾ ਤੈਨੂੰ ਮੈਂ ਛੁਪਾਵਾਂ ਨੀ, ਦਿਲ ਵਿੱਚੋਂ ਦੂਰ ਕੱਢ ਕੇ। ਦੱਸ ਕਿਹੜੀ ਜਗ੍ਹਾ ਤੈਨੂੰ ਮੈਂ ਛੁਪਾਵਾਂ ਨੀ, ਦਿਲ ਵਿੱਚੋਂ ਦੂਰ ਕੱਢ ਕੇ।